Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਮੇਰੀ ਡਾਇਰੀ। ਜਦੋਂ ਮੈਂ 10ਵੀਂ ਦੀ ਪ੍ਰੀਖਿਆ ਪਾਸ ਕਰ ਲਈ ਤਾਂ ਮੇਰੇ ਮਾਮਾ ਜੀ ਨੇ ਮੈਨੂੰ ਤੋਹਫ਼ੇ ਵਜੋਂ ਇੱਕ ਸੁੰਦਰ ਡਾਇਰੀ ਦਿੱਤੀ ਅਤੇ ਇਸ ਡਾਇਰੀ ਦੇ ਮਹੱਤਵ ਬਾਰੇ ਵੀ ਚੰਗੀ ਤਰ੍ਹਾਂ ਸਮਝਾਇਆ। ਯਾਨੀ ਕਿ ਉਹ ਜਦੋਂ ਉਹਨੇ 10ਵੀਂ ਦੇ ਪੇਪਰ ਦੇ ਦਿੱਤੇ, ਪਾਸ ਕਰ ਲਏ, ਤੇ ਉਹਦੇ ਮਾਮਾ ਨੇ ਉਹਨੂੰ ਇੱਕ ਡਾਇਰੀ ਦਿੱਤੀ ਅਤੇ ਉਹਦੀ ਇੰਪੋਰਟੈਂਸ ਬਾਰੇ ਵੀ ਦੱਸਿਆ। ਸੋ ਉਸ ਦਿਨ ਤੋਂ ਹੀ ਮੈਂ ਇਸ ਡਾਇਰੀ ਨੂੰ ਆਪਣੇ ਜੀਵਨ ਦਾ ਇੱਕ ਜ਼ਰੂਰੀ ਅੰਗ ਹੀ ਸਮਝ ਲਿਆ। ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਇਕਾਗਰਚਿੱਤ ਹੋ ਕੇ ਆਪਣੀ ਇਸ ਡਾਇਰੀ ਵਿੱਚ ਆਪਣੀਆਂ ਸੋਚਾਂ ਉਕਰਦਾ ਹਾਂ, ਯਾਨੀ ਕਿ ਲਿਖਦਾ ਹਾਂ। ਇਹ ਮੇਰੇ ਜੀਵਨ ਦੇ ਮਿੱਠੇ ਕੌੜੇ ਅਨੁਭਵ ਵੀ ਹੀ ਹਨ। ਮੇਰੀ ਡਾਇਰੀ ਤੋਂ ਹੀ ਮੇਰੀ ਹਰ ਕਾਰਗੁਜ਼ਾਰੀ ਦਾ ਪਤਾ ਲੱਗ ਜਾਂਦਾ, ਯਾਨੀ ਕਿ ਜੋ ਵੀ ਮੈਂ ਕੰਮ ਕਰਦਾ, ਉਹ ਮੇਰੀ ਡਾਇਰੀ ਤੋਂ ਪਤਾ ਲੱਗ ਜਾਂਦਾ। ਪੁਸਤਕਾਂ, ਰਸਾਲੇ ਆਦਿ ਪੜ੍ਹਦੇ ਸਮੇਂ ਮੈਨੂੰ ਜਿਹੜੇ ਮਹਾਂਪੁਰਸ਼ ਦਾ ਵਿਚਾਰ ਚੰਗਾ ਲੱਗਦਾ ਹੈ, ਮੈਂ ਇਸ ਵਿੱਚ ਦਰਜ ਕਰ ਲੈਂਦਾ ਹਾਂ। ਮੈਂ ਕਾਲਜ ਨੂੰ ਫੀਸਾਂ ਆਦਿ ਦੇ ਰੂਪ ਵਿੱਚ ਜਿਹੜਾ ਭੁਗਤਾਨ ਕਰਦਾ ਹਾਂ, ਉਸ ਦਾ ਪੂਰਾ ਵੇਰਵਾ ਆਪਣੀ ਡਾਇਰੀ ਵਿੱਚ ਲਿਖਦਾ ਹਾਂ। ਘਰ ਵਿੱਚ ਖਰੀਦੀਆਂ ਵਿਸ਼ੇਸ਼ ਚੀਜ਼ਾਂ ਦੇ ਬਿੱਲਾਂ ਨੂੰ ਪੂਰੇ ਵੇਰਵੇ ਸਹਿਤ ਡਾਇਰੀ ਵਿੱਚ ਦਰਜ ਕਰਦਾ ਹਾਂ। ਯਾਨੀ ਕਿ ਜੋ ਚੀਜ਼ਾਂ ਉਹਨੇ ਖਰੀਦੀਆਂ, ਉਹਨਾਂ ਦੇ ਬਿੱਲ ਵੀ ਡਾਇਰੀ 'ਚ ਲਿਖਦਾ, ਨੋਟ ਕਰਦਾ। ਕਾਲਜ 'ਚ ਜਿਹੜੀ ਫੀਸ ਦਿੱਤੀ ਹੈ, ਕਿੰਨੀ ਦਿੱਤੀ ਹੈ, ਕਦੋਂ ਦਿੱਤੀ ਹੈ, ਕਿਹੜੇ ਮੰਥ ਦਿੱਤੀ ਹੈ, ਉਹ ਵੀ ਸਾਰਾ ਕੁਛ ਡਾਇਰੀ 'ਤੇ ਲਿਖਦਾ। ਮੇਰੀ ਡਾਇਰੀ ਵਿੱਚ ਸਭ ਰਿਸ਼ਤੇਦਾਰਾਂ ਅਤੇ ਮਿੱਤਰਾਂ ਦੇ ਪਤੇ ਅਤੇ ਟੈਲੀਫੋਨ ਨੰਬਰ ਆਦਿ ਵੀ ਲਿਖੇ ਹੋਏ ਹਨ, ਜਿਨ੍ਹਾਂ ਦੀ ਅਕਸਰ ਲੋੜ ਪੈਂਦੀ ਰਹਿੰਦੀ ਹੈ। ਇਸ ਤੋਂ ਇਲਾਵਾ ਮੇਰੀ ਡਾਇਰੀ ਵਿੱਚ ਮੈਂ ਆਪਣੇ ਸਕੂਟਰ ਦਾ ਨੰਬਰ, ਗੈਸ ਬੁਕਿੰਗ ਦਾ ਨੰਬਰ, ਮਿਤੀ, ਫੋਨ ਨੰਬਰ ਅਤੇ ਹੋਰ ਕਈ ਵੇਰਵੇ ਵੀ ਦਰਜ ਕੀਤੇ ਹੋਏ ਹਨ। ਇਹ ਮੇਰਾ ਨਿੱਜੀ ਖਜ਼ਾਨਾ ਹੈ। ਠੀਕ ਹੈ।